ਇੱਕ 84 ਦਾ ਸਮਾਂ ਆਇਆ ਜੀ, ਚਲੋ ਅਸੀਂ ਤਾਂ ਨਹੀਂ ਦੇਖੇ, ਸਾਡੀ ਤਾਂ ਉਮਰ ਛੋਟੀ ਆ, ਤੁਸੀਂ ਤਾਂ ਉਹ ਹੰਢਾਇਆ ਹੈਗਾ, ਉਹ ਸਮਾਂ ਦੇਖਿਆ ਤੁਸੀਂ ਹਨਾ, ਵੀ ਉਹ ਕਿਹੋ ਜਿਹਾ ਸਮਾਂ ਸੀਗਾ?
ਉਹ ਨਾ ਜੀ ਸਾਡੇ, ਦੇਖੀ, ਉਹ ਕੰਦ ਕੀ ਧਰਮਸ਼ਾਲਾ ਸੀ।
ਅੱਛਾ ਜੀ।
ਉੱਥੇ ਅਸੀਂ ਇਕੱਠੇ ਹੁੰਦੇ, ਮਤਲਬ ਸਾਡਾ ਐਡਾ ਬੁਰਾ ਹਾਲ ਸੀ 84 ਵੇਲੇ ਵੀ ਮੁਰਗਿਆਂ ਦੇ ਬੱਚਿਆਂ ਵਾਂਗੂ ਇਕੱਠੇ ਹੀ ਰਹਿੰਦੇ ਇੱਕ ਥਾਂ।
ਅੱਛਾ ਜੀ।
ਉਦੋਂ ਐਂ ਬਸ ਐਂ ਸੀ ਵੀ ਘਰੇ ਆਵਾਂਗੇ ਪਤਾ ਨਹੀਂ ਨਾ।
ਅੱਛਾ, ਜੇ ਬਾਹਰ ਆ ਜਾਂਦੇ ਤਾਂ ਬਾਹਰ ਖੜ ਜਾਂਦਾ।
ਬਾਹਰ ਲੁਕਣਾ ਪੈਂਦਾ।
ਅੱਛਾ, ਲੁਕਣਾ ਪੈਂਦਾ ਸੀ।
ਹਾਂ, ਇੰਨਾ ਬੁਰਾ ਹਾਲ ਸੀ ਵੀ ਮਤਲਬ ਫਿਰ ਉਹ ਤੋਂ ਬਾਅਦ 84 ਤੋਂ ਬਾਅਦ ਅੱਤਵਾਦ ਚੱਲ ਪਿਆ, ਉਦੋਂ ਤਾਂ ਬਾਹਲੇ ਸਾਲ ਔਖੇ ਕੱਢੇ।
ਅੱਛਾ ਜੀ।
ਹਾਂ, ਅੱਤਵਾਦ ਮਾਰਦਾ, ਕਦੇ ਪੁਲਿਸ ਮਾਰਦੀ ਸੀ।
ਤੇ ਉਦੋਂ ਲਾਈਟ ਲੂਟ ਦਾ ਵੀ ਕਹਿੰਦੇ ਬਹੁਤ ਬੁਰਾ ਹਾਲ ਹੁੰਦਾ ਸੀ।
ਲਾਈਟਾਂ ਕਿਹੜੀਆਂ ਬਾਈ, ਦੀਵੇ ਲਾਉਂਦੇ।
ਹੁੰਦੇ ਸੀ, ਦੀਵੇ।
ਹਾਂ ਹਾਂ, ਜੇ ਰੋਟੀ ਖਾ ਜਾਂਦੇ ਉਹਨੂੰ ਚੱਕ ਕੇ ਪੁਲਿਸ ਮਾਰ ਦਿੰਦੀ।
ਅੱਛਾ ਜੀ।
ਅੱਛਾ, ਜੇ ਨਹੀਂ ਰੋਟੀ ਦਿੰਦੇ ਸੀ ਤਾਂ ਉਹ ਮਾਰਦੇ ਸੀ, ਤੁਰਤ ਮਾਰਦੇ ਸੀ।
ਅੱਛਾ ਜੀ, ਬਹੁਤ ਮਾੜੇ ਹਾਲਾਤ ਦੇਖੇ ਹੋਏ ਨੇ 84 ਵੇਲੇ ਦੇ।
ਉੱਥੇ ਅਸੀਂ ਨਾ ਢਿੱਲਵਾਂ ਦੇ, ਬਾਹਲੇ ਚਿਰ ਦੀ ਗੱਲ ਦੱਸਦਾ ਤੈਨੂੰ ਮੈਂ, ਢਿੱਲਵਾਂ ਦੀ ਪਹੀ ਤੇ ਬੈਠਾ ਮੈਂ ਸਿਆਲ ਕਣਕ ਵੇਲੇ, ਬੀਜਣ ਵੇਲੇ।
ਅੱਛਾ ਜੀ।
ਉੱਥੋਂ ਦੀ ਮੈਂ ਨਹੀਂ ਜਾਣਦਾ ਸੀ ਵੀ ਅੱਤਵਾਦੀ ਨੂੰ, ਮੈਂ ਕਹਿਣਾ ਸਿੱਖ ਨੇ।
ਅੱਛਾ, ਤੁਸੀਂ ਬਹਾ ਲਈ?
ਨਾ, ਊਂ ਕਹਿਤਾ ਮੈਂ ਕਿਹਾ ਸਿੱਖ ਨੇ ਬਈ, ਫੁਰ ਫੁਰ ਕਰਦੀਆਂ ਨੇ, ਉਹਨਾਂ ਨੂੰ ਕਣਕ ਪੱਟਦੀਆਂ ਸੀ ਆਹ ਕੂੰਜਾਂ।
ਅੱਛਾ ਜੀ।
ਮੈਨੂੰ ਅੱਧੇ ਕਿੱਲੇ ਤੋਂ ਮੁੜ ਕੇ ਆ ਕੇ ਕਹਿੰਦਾ, "ਭੈਣ ਚੋਦਾ, ਤੈਂ ਸਾਨੂੰ ਕਿਵੇਂ ਬੁਲਾਇਆ, ਤੂੰ ਸਾਨੂੰ ਜਾਣਦਾ ਹੀ ਨਹੀਂ।" ਮੈਂ ਕਿਹਾ, "ਯਾਰ, ਮੈਂ ਜੇ ਜਾਣਦਾ ਹੁੰਦਾ ਤੁਹਾਡੇ ਨਾਲ ਪੰਗਾ ਕਿਉਂ ਲੈਂਦਾ?"
ਠੀਕ ਹੈ ਜੀ।
ਉੱਥੇ ਵੀ ਮੈਂ ਕੰਨਾਂ ਨੂੰ ਹੱਥ ਫੜ ਲਿਆ, ਮੈਂ ਕਿਹਾ, ਜੇ ਇਹੋ ਜਿਹਾ ਮਰੀ ਜਾਂਦਾ ਹੋਵੇ ਤਾਂ ਵੀ ਨਹੀਂ ਬੁਲਾਉਂਦੇ। ਮੁੜ ਕੇ ਨਹੀਂ ਮੈਂ ਬੁਲਾਇਆ ਕਦੇ ਬਿਨਾਂ ਜਾਣ ਪਛਾਣ ਤੋਂ ਬੰਦਾ। ਅਸੀਂ ਜੀ।
ਉਦੋਂ ਆਪਣੇ ਬੰਦੇ ਬਣ ਗਏ ਸੀਗੇ ਜੀ ਉਹ, ਜਿਹੜੇ ਉਹ ਅੱਤਵਾਦੀ ਬਣੇ ਸੀ?
ਹਾਂ, ਘੁਰਕਣੀ ਘਰਕਣੀ ਦੇ ਬਈ, ਪੜ੍ਹਤੀਏ ਜੇ ਮੁੰਡੇ ਹੁੰਦੇ ਨੇ ਚਾਰ ਜੇ।
ਅੱਛਾ, ਅੱਛਾ।
ਅਸਲ ਨਾ ਇਹ ਹਵਾ ਚ ਆ ਗਏ।
ਅੱਛਾ।
ਆਹ ਜਿਹੜੇ ਗਾਉਂਦੇ ਨਾ ਕਵਿੱਚਰ ਫਲਾਣੇ ਨੇ ਐਂ ਕਰਤੀ, ਬਾਹ ਕਰਤੀ, ਪੰਪ ਮਾਰ ਮਾਰ ਜਵਾਕ ਕਰਤੇ।
ਉਹ ਸਮੇਂ
ਕੁਛ ਪੰਪ ਨੇ ਕਰਤੇ, ਕੁਛ ਭਾਈ ਪੁਲਿਸ ਪੈਸੇ ਲੈਣ ਦੀ ਮਾਰੀ ਕੁੱਟੀ ਜਾਂਦੀ, ਡਰਦੇ ਜਵਾਕ ਨਿਕਲ ਗਏ। ਆਹ ਹਾਲਾਤ ਹੋਏ ਆ।
ਹਾਲਾਤ ਬਹੁਤ ਮਾੜੇ।
ਹਾਂ, ਇੱਜ਼ਤਾਂ ਨਹੀਂ ਰਹੀਆਂ ਕਿਸੇ ਦੀਆਂ ਤੇ ਨਾ ਹੀ ਭਾਈ ਆਪ ਦੀ ਰਹੇ, ਕਿਸੇ ਨੂੰ ਕੀ ਕਹੀਏ, ਜਾਂ ਡਰਦੇ ਸੀ।